ਪੰਜਾਬ ਸਰਕਾਰ ਵੱਲੋਂ ਦਾਣਾ ਮੰਡੀ, ਸਬਜ਼ੀ ਮੰਡੀ ਵਿੱਚ ਆਉਣ ਵਾਲੇ ਕਮਰਸ਼ੀਅਲ ਵਾਹਨ ਅਤੇ ਸਬਜ਼ੀ ਲੈ ਕੇ ਜਾਣ ਵਾਲੇ ਵਹੀਕਲਾਂ ਅਤੇ ਛੋਟੇ ਖੋਖਿਆਂ ਦੀ ਪਰਚੀ ਕੱਟਣ ਦਾ ਠੇਕਾ ਦਿੱਤਾ ਗਿਆ ਹੈ, ਜਿਸ ਦੇ ਰੋਸ ਸਰੂਪ ਅੱਜ ਮਾਰਕੀਟ ਕਮੇਟੀ ਵਿੱਚ ਜੰਮ ਕੇ ਹੰਗਾਮਾ ਹੋਇਆ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਕਰਨ ਦੇ ਪੈਸੇ ਲੈਂਦੇ ਨੇ। ਇਹ ਕਦੋਂ ਤੋਂ ਲੱਗੀ ਹੈਗੀ ਹੈ?
ਇਹ ਅੱਜ ਤੋਂ ਸ਼ੁਰੂ ਕੀਤੀ ਹੈ, ਸ਼ੁਰੂ ਤੋਂ ਤਿੰਨ ਦਿਨ ਹੋ ਗਏ, ਪਰ ਸਾਡੀ ਅੱਜ ਕੱਟੀ ਸਾਸੀ ਮੰਡੀ। ਅੱਜ ਆਏ ਆ।
ਕਿੰਨਾ ਵੱਲੋਂ ਕੱਟੀ ਜਾਂਦੀ ਹੈ? ਕੌਣ ਬੰਦੇ ਹੈਗੇ ਨੇ?
ਮੰਡੀ ਉਹਦੇ ਅਹ ਬਾਹਰ ਦੇ ਬੰਦੇ ਨੇ।
ਇਹ ਬਾਹਰ ਦੇ ਬੰਦੇ ਹੈਗੇ ਨੇ।
ਕਈ ਵਾਰੀ ਸਾਨੂੰ ਸੌਦਾ ਮਿਲਦਾ ਹੈ, ਕਈ ਵਾਰੀ ਨਹੀਂ ਮਿਲਦਾ, ਕਈ ਵਾਰੀ ਅਸੀਂ ਵਿਹਲੇ ਘਰੇ ਚਲੇ ਜਾਂਦੇ ਹਾਂ। ਇਹ ਕਹਿੰਦੇ ਸੌ ਰੁਪਏ, ਪੰਜਾਹ ਰੁਪਏ ਟੈਂਪੂ ਦੀ ਪਰਚੀ ਲੱਗੇਗੀ। ਪਹਿਲੇ ਵੀ ਪੰਜਾਹ ਰੁਪਏ ਨੂੰ ਦੇਈਏ, ਸੌਦਾ ਨਹੀਂ ਮਿਲਦਾ, ਫਿਰ ਘਰੇ ਜਾਈਏ, ਟੈਂਪੂ ਖਾਲੀ ਲੈ ਕੇ ਘਰੇ ਚਲੇ ਜਾਈਏ। ਸਾਡਾ ਨਜਾਇਜ਼ ਹੋ ਰਿਹਾ ਜੀ। ਇਹ ਕੱਲ੍ਹ ਤੋਂ ਸ਼ੁਰੂ ਹੋਇਆ ਜੀ। ਅੱਛਾ, ਸੰਡੇ ਤੋਂ ਸ਼ੁਰੂ ਹੋਇਆ ਜੀ। ਇਹ ਫੜ ਕੇ ਕਹਿੰਦੇ ਪਰਚੀ ਕਟਾਓ। ਅਸੀਂ ਕਹੇ ਟੈਂਪੂ ਖਾਲੀ ਹੈ, ਲੋਡ ਕਰਾਂਗੇ, ਚਲ ਫਿਰ ਹੀ ਪਰਚੀ ਕਟਾਵਾਂਗੇ। ਨਹੀਂ ਜੀ, ਪਹਿਲੇ ਪਰਚੀ ਕਟਾਓ। ਇਹ ਬਦਮਾਸ਼ੀ ਨਾਲ ਗਲ ਫੜਦੇ ਨੇ, ਧਮਕੀ ਦਿੰਦੇ ਨੇ। ਇਹ ਕੀ ਹੈ? ਸਾਡੀ ਪਰਚੀ ਕੈਂਸਲ ਕੀਤੀ ਜਾਵੇ ਜੀ।
ਮੰ- ਕੀ ਇਹ ਮੰਡੀ 'ਚ ਐਂਟਰ ਕਰਨ ਦੇ ਵੀ ਪੈਸੇ ਲੈਂਦੇ ਨੇ?
ਹਾਂਜੀ।
ਭਾਵੇਂ ਸੌਦਾ ਹੋਵੇ।
ਖਾਲੀ ਚਲੇ ਜਾਂਦੇ ਆ, ਖਾਲੀ ਗੱਡੀ ਦੇ ਵੀ ਪੈਸੇ ਲੈਂਦੇ ਜੀ।
ਓ ਯਾਰ, ਇੱਕ ਜਣੇ ਬੋਲੋ ਯਾਰ, ਭੈਣ ਦਾ ਕੀ ਮਸਲਾ ਕੀ ਹੈ, ਕਿਉਂ ਆਏ ਹੋ ਮਾਰਕੀਟ ਕਮੇਟੀ?
ਸਾਡਾ ਮਸਲਾ ਹੈ ਜੀ, ਅੱਜ ਤੱਕ ਕਦੇ ਸਾਡੀ ਮੰਡੀ ਪਰਚੀ ਨਹੀਂ ਲੱਗੀ ਜੀ। ਪਿਛਲੀ ਵਾਰੀ ਵੀ ਇਹਨਾਂ ਨੇ ਘੁਬਾਇਆ ਸੀ ਤੇ ਟਾਈਮ ਕੋਈ ਪਹਿਲ ਕੀਤੀ ਸੀ, ਮੰਡੀ ਵਾਲੇ ਇਕੱਠੇ ਹੋਏ ਵੀ ਸਾਰੇ ਗਰੀਬ ਬੰਦੇ ਨੇ ਟੈਂਪੂ ਵਾਲੇ, ਵੀ ਇਹਨਾਂ ਵੀ ਮੰਡੀ 'ਚ ਕੋਈ, ਇੱਕ ਮਿੰਟ, ਇੱਕ ਮਿੰਟ, ਮੰਡੀ ਦੇ ਵਿੱਚ ਮਤਲਬ ਕੋਈ ਵੀ ਐਨੀ ਕਮਾਈ ਨਹੀਂ ਹੈਗੀ, ਆਮਦਨ ਲੋਕਾਂ ਨੂੰ ਵੀ, ਜਿਹੜੇ ਗਰੀਬ ਬੰਦੇ ਨੇ ਸਾਰੇ ਜੋਂਗੇ ਵਾਲੇ, ਮੈਂ ਦੋ ਦਿਨ ਵਿਹਲੇ ਜਾਂਦੇ ਨੇ, ਚਾਰ ਦਿਨ ਕੰਮ ਚੱਲਦਾ ਜੀ।
ਮੰਡੀ ਕੋਈ ਸਹੂਲਤ ਨਹੀਂ ਗੀ, ਕੋਈ ਕੁਝ ਨਹੀਂ, ਪਰਚੀ ਸਟਾਰਟ ਕਰ ਦਿੰਦੇ ਤੀਜੇ ਦਿਨ।
ਉਦੋਂ ਇਹਨਾਂ ਨੂੰ ਮਸਲਾ ਦੱਸਿਆ, ਘੁਬਾਇਆ ਹੀ ਸਮਝ ਗਿਆ ਜੀ, ਉਹਨਾਂ ਨੇ ਕੈਂਸਲ ਕਰਾਤਾ ਠੇਕਾ ਜੀ। ਇਹਨਾਂ ਨੇ ਸੋਮਵਾਰ ਦਾ ਠੇਕਾ ਫਿਰ ਚਾਲੂ ਕਰਤਾ ਜੀ। ਠੇਕਾ ਚਾਲੂ ਕਰਤਾ, ਚਲੋ ਕੋਈ ਨਹੀਂ, ਇਹਨਾਂ ਨੇ ਪਰਚੀ ਕੱਟਣੀ, ਪਰਚੀ ਨਜਾਇਜ਼ ਜੀ, ਜ਼ਿਮੀਂਦਾਰ ਦੀ, ਖੋਖੇ ਦੀ, ਛੋਟੀ ਟਰਾਲੀ ਦੀ, ਛੋਟੀ ਰੇਹੜੀ ਦੀ। ਸਵੇਰੇ ਦਸ ਲੜਾਈਆਂ ਹੋਈਆਂ ਨੇ ਜੀ ਅੱਜ, ਦੋ ਤਿੰਨ ਬੰਦਿਆਂ ਤਾਂ ਇਹਨਾਂ ਦੇ ਵੀ ਸੱਟ ਲੱਗੀ, ਉਹਨਾਂ ਦੇ ਵੀ ਲੱਗੀ।
ਉਹ ਪੀਤੇ ਵਾਲੇ ਨੂੰ ਵੀ ਕੀ
ਮਤਲਬ ਇੰਨਾ ਧੱਕਾ। ਚਲੋ ਪਰਚੀ ਕੱਟਣੀ ਆਰਾਮ ਨਾਲ, ਪਹਿਲਾਂ ਤੁਸੀਂ ਸਟਾਰਟ ਕੀਤੀ ਹੈ, ਤੁਸੀਂ ਰਿਕੁਐਸਟ ਤਾਂ ਕਰੋ ਅਗਲੇ ਨੂੰ ਵੀ ਅੱਜ ਸਟਾਰਟ ਹੋਈ ਹੈ, ਅਸੀਂ ਗੱਲ ਕਰ ਰਹੇ ਹਾਂ। ਅਸੀਂ ਮੈਂ ਉਹਨਾਂ ਨੂੰ ਰੋਕਿਆ ਸਾਰਿਆਂ ਨੂੰ, ਮੈਂ ਕਿਹਾ ਔਨ ਟੇਬਲ ਅਸੀਂ ਗੱਲ ਕਰ ਲੈਂਦੇ ਹਾਂ। ਹੁਣ ਅਸੀਂ ਮਾਰਕੀਟ ਕਮੇਟੀ ਆਏ ਸੀ, ਸੈਕਟਰੀ ਸਾਹਿਬ ਬੈਠੇ ਸੀ, ਚੇਅਰਮੈਨ ਸਾਹਿਬ ਨਾਲ ਵੀ ਫੋਨ ਤੇ ਗੱਲ ਹੋ ਗਈ, ਐਮਐਲਏ ਸਾਹਿਬ ਗਏ ਹੋਏ ਨੇ। ਚੇਅਰਮੈਨ ਸਾਹਿਬ ਨੇ ਕਿਹਾ ਆਪਾਂ ਅੱਜ ਤੇ ਕੱਲ੍ਹ ਦੇ ਵਿੱਚ ਵਿੱਚ ਔਨ ਟੇਬਲ ਗੱਲ ਕਰ ਲੈਂਦੇ ਹਾਂ ਬੈਠ ਕੇ, ਜੋ ਫੈਸਲਾ ਹੁੰਦਾ ਹੈ ਜੀ।
ਜੀ।
ਠੀਕ ਹੈ ਜੀ, ਜੋ ਫੈਸਲਾ ਹੋਏਗਾ ਓਕੇ ਹੈ। ਮੰਡੀ ਉਹਨਾਂ ਨੂੰ ਕਿਹਾ, ਇਹ ਸਾਡੇ ਹੁਣ ਰਿਟੇਲਰ ਜਿਹੜੇ ਦੁਕਾਨਦਾਰ ਨੇ, ਕਹਿੰਦੇ ਨੇ ਅਸੀਂ ਸਵੇਰੇ ਸੌਦਾ ਨਹੀਂ ਲੈਣਾ ਜੀ, ਸਾਨੂੰ ਫਿਰ ਮੰਡੀ ਖੋਲ੍ਹਣ ਦੀ ਕੀ ਤੁਕ ਹੈ ਜੀ?
ਹੂੰ ਹੂੰ
ਜਦੋਂ ਸੌਦਾ ਹੀ ਨਹੀਂ ਕਿਸੇ ਨੇ ਲੈਣ ਆਉਣਾ, ਅਗਲੇ ਕਹਿੰਦੇ ਅਸੀਂ ਟੈਂਪੂ ਲਾ ਦਿਆਂਗੇ ਅੱਗੋਂ, ਨਾ ਅਸੀਂ ਕਿਸੇ ਨੂੰ ਸੌਦਾ ਲੈਣ ਦੇਣਾ ਨਾ ਲੈਣਾ।
ਹੂੰ
ਤਾਂ ਇੰਨੀ ਪਬਲਿਕ ਹੈ ਜੀ, ਕੌਣ ਬੋਲ ਸਕਦਾ ਇੰਨਾ ਅੱਗੋਂ?
ਫਿਰ ਬੰਦ ਰਹੇਗੀ ਸਰ ਮੰਡੀ?
ਬੰਦ ਰਹੇਗੀ ਜੀ ਸਵੇਰੇ ਮੰਡੀ। ਹੁਣ ਉਹਨਾਂ ਨੇ ਫੈਸਲਾ ਕਰਤਾ ਸਰ,
ਜਿੰਨੀ ਦੇਰ ਫੈਸਲਾ ਨਹੀਂ ਹੁੰਦਾ, ਮੰਡੀ ਬੰਦ ਰਹੇਗੀ।
ਇਹ ਫੈਸਲਾ ਟਿਕਣਾ ਹਾਂਜੀ,
ਇਹ ਨਹੀਂ ਪਤਾ ਕਿੰਨੇ ਦਿਨ ਰਵੇਗੀ।
ਇਹ ਪਰਚੀ ਇਹ ਪਰ
ਮਤਲਬ ਇਹ ਧੱਕਾ ਨਹੀਂ ਹੋਣਾ ਚਾਹੀਦਾ ਜੀ ਮੇਨ।
ਪਰਚੀ ਕੈਂਸਲ ਹੋਵੇਗੀ ਤੇ ਮੰਡੀ ਖੁੱਲੇਗੀ, ਨਹੀਂ ਤਾਂ ਪਰ- ਮੰਡੀ ਨਹੀਂ ਖੁੱਲੇਗੀ।
ਹਾਂਜੀ,
ਨਹੀਂ ਤੇ ਨਹੀਂ ਖੁੱਲਣੀ ਬਸ।
ਇਹ ਪਰਚੀ ਸਾਰੇ ਜਿਹੜੇ ਵਹੀਕਲ ਹੈਗੇ ਨੇ, ਉਹਨਾਂ ਦੀ ਇੱਕੋ ਬਰਾਬਰ ਕੱਟੀ ਜਾਂਦੀ ਹੈ, ਘੱਟ ਵੱਧ ਹੈਗੀ ਹੈ?
ਨਹੀਂ ਜੀ ਨਹੀਂ, ਪਰਚੀ ਇਹ ਪੰਜਾਹ ਰੁਪਏ ਦੀ ਕੱਟਦੇ ਪੈਣੇ ਉਨੀ ਦੇਰ।
ਕੋਈ ਪੰਦਰਾਂ ਰੁਪਏ, ਕੋਈ ਵੀਹ ਰੁਪਏ, ਕੋਈ ਚਾਲੀ ਰੁਪਏ, ਕੋਈ ਪੰਜਾਹ ਰੁਪਏ, ਡੇਢ ਸੌ ਤੱਕ ਇਹਨਾਂ ਨੇ ਪਰਚੀ ਬਣਾਈ ਹੈ ਜੀ। ਹਾਂਜੀ।
ਇਹ ਕੀ ਕਿਸ ਚੀਜ਼ ਦੀ ਪਰਚੀ ਹੈ ਜੀ?
ਇਹ ਐਵੇਂ ਜੀ ਠੇਕਾ ਕੇ ਦਿੱਤੇ ਆਨਲਾਈਨ ਅਸੀਂ ਜੀ।
ਕਿਸ ਗੱਲ ਦਾ ਠੇਕਾ ਦਿੱਤਾ? ਕਿਸ ਕੋਈ ਸਹੂਲਤ ਦਿੱਤੀ ਹੋ?
ਬਸ।
ਇੱਕ ਮਿੰਟ ਯਾਰ, ਕੋਈ ਸਹੂਲਤ?
ਉਹ ਪੁੱਛਦੇ ਪੈਣੇ ਯਾਰ, ਚੁੱਪ ਕਰੋ ਇੱਕ ਵਾਰੀ।
ਇਹ ਜਿਹੜੀ
ਪਾਰਕਿੰਗ ਦਾ ਹੈ, ਕਿਆ ਦਾ ਠੇਕਾ ਹੈਗਾ?
ਕੋਈ ਇੱਥੇ ਪਾਰਕਿੰਗ ਨਹੀਂ ਜੀ, ਕੋਈ ਪਾਣੀ ਦਾ ਪ੍ਰੋਗਰਾਮ ਨਹੀਂ, ਕੋਈ ਕੁਝ ਨਹੀਂ, ਨਾ ਕੋਈ ਬਾਥਰੂਮ।
ਪਰਚੀ ਦੇ ਬਦਲੇ ਤੁਹਾਨੂੰ ਕੁਝ ਦੇਣ ਦਾ ਕੋਈ ਆਸ਼ਵਾਸਨ ਦਿੱਤਾ ਹੋਵੇ, ਕੋਈ ਸੁਰੱਖਿਆ ਦਾ, ਕੋਈ ਕਿਸੇ ਤਰ੍ਹਾਂ ਦਾ?
ਆਸ਼ਵਾਸਨ ਦਿੰਦੇ ਨੂੰ ਦੋ ਸਾਲ ਹੋ ਗਏ, ਅਜੇ ਕੁਝ ਨਹੀਂ ਹੋਇਆ। ਹਾਂ, ਅੱਜ ਤੱਕ ਅਜੇ ਕੁਝ ਨਹੀਂ ਹੋਇਆ, ਨਾ ਕੋਈ ਫਲਸ਼ਾ, ਨਾ ਕੋਈ ਪਾਣੀ, ਨਾ ਕੋਈ ਪਾਰਕਿੰਗ।
ਕੋਈ ਪਹਿਲਾਂ ਤੁਹਾਨੂੰ ਸੂਚਨਾ ਦਿੱਤੀ ਗਈ ਸੀਗੀ ਵੀ ਅਸੀਂ ਪਰਚੀ ਕੱਟਾਂਗੇ? ਕਿਸ ਚੀਜ਼ ਦੀ ਪਰਚੀ?
ਕਿਸੇ ਨੂੰ ਕੁਛ ਨਹੀਂ ਦੱਸਿਆ ਜੀ।
ਕੋਈ ਅਨਾਉਂਸਮੈਂਟ ਹੋਈ ਹੋਵੇ?
ਕੋਈ ਅਨਾਉਂਸਮੈਂਟ ਨਹੀਂ, ਕੋਈ ਅਹ, ਸਿੱਧਾ ਠੇਕਾ ਦੇ ਕੇ ਪਰਚੀ ਕੱਟਣ ਆ ਗਿਆ ਜੀ।
ਐਤਵਾਰ ਹੀ ਆ ਗਏ ਸੀ।
ਲੋਕਾਂ ਨੇ ਗੱਲ ਸੰਡੇ ਹੀ ਪੈ ਗਿਆ ਜੀ, ਸੰਡੇ ਇਹਨਾਂ ਨੇ ਪਰਚੀ
ਇਹ ਇਕੱਲੇ ਅ, ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਕੱਟਦੇ ਪਏ ਨੇ, ਜਿਹੜੇ ਜ਼ਮੀਂਦਾਰਾਂ ਦੀ ਵੀ ਕੱਟਦੇ ਪਏ ਨੇ?
ਟੈਂਪੂ, ਰੇਹੜੀ, ਖੋਖਾ, ਦੁਕਾਨਦਾਰ ਸਭ ਦੀ ਕੱਟਦੇ ਪਏ।
ਪਰੌਂਠਿਆਂ ਵਾਲੀ ਕੱਟੀ।
ਜ਼ਿਮੀਂਦਾਰਾਂ ਦੀ ਕਹਿੰਦੇ ਸੀ ਪਰਚੀ ਕੱਟੀ ਜੀ, ਜ਼ਿਮੀਂਦਾਰ ਦੀ ਵੀ ਕੱਟੀ ਪਰਚੀ।
ਜ਼ਿਮੀਦਾਰ ਵੀ ਕੱਟੀ। ਅੱਜ ਜ਼ਿਮੀਦਾਰ ਖੜਾ ਜੀ, ਬਾਜ ਜ਼ਿਮੀਦਾਰ ਦੇ ਹੱਥੇ ਹੀ ਪਰਚੀਆਂ ਨੇ। ਬਾਜ ਨੂੰ ਬੁਲਾਈ ਇੱਕ ਮਿੰਟ। ਇੱਧਰ ਆ। ਜ਼ਿਮੀਦਾਰ।
ਖਾਲੀ ਟੈਂਪੂ ਦੀ ਪਰਚੀ ਜੀ ਪੰਜਾਹ ਰੁਪਏ, ਪੰਜਾਹ ਦਾ ਪਹਿਲਾਂ ਤੇਲ ਬਾਲ ਕੇ ਆਈਏ ਘਰੋਂ ਤੇ ਪੰਜਾਹ ਰੁਪਏ ਨਾਲ ਪਰਚੀ ਕਟਾਈ, ਸੌ ਰੁਪਿਆ, ਵੀਹ ਦੀ ਚਾਹ ਪੀ ਜੀਏ ਤੇ ਜਨਾਨੀ ਕਹੇ ਕੀ ਲੈ ਕੇ ਆਇਆ ਬੋਲ। ਦੱਸੋ ਕੀ ਕਰੀਏ? ਅੱਗੋਂ ਕਹਿੰਦੇ ਤੁਸੀਂ ਪੰਜ ਪੰਜ ਹਜ਼ਾਰ ਰੁਪਿਆ ਕਮਾਉਂਦੇ ਜੀ। ਜੇ ਅਸੀਂ ਪੰਜ ਪੰਜ ਹਜ਼ਾਰ ਰੁਪਿਆ ਕਮਾਉਂਦੇ ਜੀ ਤਾਂ ਅਸੀਂ ਆਹ ਰੇਹੜੀਆਂ ਲਾਣੀਆਂ ਸੀਗੀਆਂ?
ਅੱਗੇ ਬੇਰੋਜ਼ਗਾਰੀ ਇਸ ਸ਼ਹਿਰ 'ਚ ਕੀ ਹਾਲਾਤ ਨੇ ਜੀ।
ਆ ਖਾਲੀ ਟੈਂਪੂ ਦੀ ਪਰਚੀ
ਲੋਕੀ ਫਿਰ ਇਹ ਹੁਣ ਸਾਰੇ ਵਿਹਲੇ ਰਹਿਣਗੇ, ਪੁੱਠੇ ਕੰਮ, ਸਾਰਾ ਦਿਨ ਤਾਸ਼ਾਂ ਖੇਡਣਗੇ, ਨਸ਼ੇ ਕਰਨਗੇ।
ਜਲਾਲਾਬਾਦ ਅਬੋਹਰ ਨਹੀਂ ਹੈਗੀ ਇੱਥੇ।
ਜਲਾਲਾਬਾਦ, ਅਬੋਹਰ, ਮੁਕਤਸਰ ਬਿਲਕੁਲ ਕੋਈ ਪਰਚੀ ਨਹੀਂ।
ਜੇ ਠੇਕਾ ਬੰਦ ਹੋਵੇਗਾ ਪਾਵਾਂਗੇ, ਨਹੀਂ ਤਾਂ ਮੰਡੀ ਬੰਦ ਰੱਖੀ ਜਾਵੇਗੀ।
ਕਿਸੇ ਹੋਰ ਸ਼ਹਿਰ 'ਚ ਨਹੀਂ ਹੈਗੀ।
ਆਪਣੇ ਜਿੰਨੀ ਜਨਸੰਖਿਆ ਦਾ ਜਿਹੜਾ ਵੀ ਸ਼ਹਿਰ ਹੈ,
ਹਾਂਜੀ। ਜਿਹੜਾ ਵੀ ਆੜ੍ਹਤੀਆ ਦੁਕਾਨ ਖੋਲੇਗਾ, ਅਸੀਂ ਟੈਂਪੂ ਲਾ ਦਿਆਂਗੇ ਅੱਗੋਂ।
ਆਪ- ਆਪਣੇ ਜਿੰਨੀ ਵੀ ਫਾਜ਼ਿਲਕਾ, ਅਬੋਹਰ, ਜਲਾਲਾਬਾਦ, ਮੁਕਤਸਰ ਕਿਸੇ ਪਾਸੇ।
ਠੀਕ ਹੈ ਜੀ।
ਆਨੇਮ ਕੰਡਾ ਯੂਨੀਅਨ ਤੇ ਚਾਹ ਲਈ। ਇਹ ਚਾਹ ਵਾਲਿਆਂ ਤੇ ਕੰਡੇ ਵਾਲਿਆਂ ਨੂੰ ਵੀ ਪਰੇਸ਼ਾਨ ਕੱਲ ਦੇ ਕਰਦੇ ਪਏ ਨੇ, ਪਰਸੋਂ ਦੇ। ਠੀਕ ਹੈ ਜੀ, ਅਸੀਂ ਇਹਨੂੰ ਕੱਲ ਮੈਨੂੰ ਫੋਨ ਆਇਆ, ਮੈਂ ਉਹਨਾਂ ਨੂੰ ਇਹ ਗੱਲ ਕਹੀ, ਸੈਕਟਰੀ ਸਾਹਿਬ ਆ ਜਾਂਦੇ ਨੇ, ਛੁੱਟੀ ਹੈਗੀ ਹੈ, ਦੋ ਤਿੰਨ ਛੁੱਟੀਆਂ ਚੱਲ ਰਹੀਆਂ ਨੇ, ਬੈਠ ਕੇ ਗੱਲ ਕਰ ਲਾਂਗੇ। ਲੇਕਿਨ ਇਹਨਾਂ ਦੀ ਬੋਲੀ ਥੋੜੀ ਹੋਰ ਸੀ ਕੱਲ ਵੀ। ਤਾਂ ਅਸੀਂ ਸਬਜ਼ੀ ਮੰਡੀ ਵਾਲਿਆਂ ਨੂੰ ਕਿਹਾ ਸੀ ਤੁਹਾਡੇ ਨਾਲ ਹੈ, ਜਿਵੇਂ ਹੈ ਅਸੀਂ ਹੁਣੇ ਮੰਡੀ ਬੰਦ ਕਰਾ ਦਿਆਂਗੇ, ਸਵੇਰ ਤੋਂ ਦੂਰ ਦੀ ਗੱਲ ਹੈ, ਅਸੀਂ ਹੁਣੇ ਹੀ ਕਰਾ ਦਿਆਂਗੇ।
ਕੰਡੇ ਬੰਦ ਰਹਿਣਗੇ?
ਹਾਂਜੀ, ਸਾਰਾ ਕੁਝ ਬੰਦ ਰਹੇਗਾ ਜੀ, ਚਾਹ ਵਾਲੇ ਵੀ ਬੰਦ, ਚਾਹ ਵੀ ਬੰਦ, ਦਾਣਾ ਮੰਡੀ ਵੀ ਬੰਦ ਰਹੇਗੀ।
ਕੋਈ ਪਰਚੀ ਨਹੀਂ ਕਟਵਾਣੀ?
ਕੋਈ ਪਰਚੀ ਨਹੀਂ ਅਸੀਂ ਕਟਾਵਾਂਗੇ। ਅਸੀਂ ਦਾਣਾ ਮੰਡੀ, ਸਬਜ਼ੀ ਮੰਡੀ ਦੇ ਨਾਲ ਹੈ, ਅਸੀਂ ਇਕੱਠੇ ਹਾਂ, ਅਸੀਂ ਕੋਈ ਵੱਖਰੇ ਨਹੀਂ ਹੈਗੇ।
ਇਹਦਾ ਤੇ ਆਹ ਜਿਹੜਾ ਹੈ ਖੋਖਿਆਂ ਦਾ, ਇਹ ਨਾ ਐਕਚੁਅਲ ਵਿੱਚ ਪਾਰਕਿੰਗ ਦਾ ਠੇਕਾ, ਯੂਜ਼ਰ ਚਾਰਜਿਸ ਦਾ ਸਾਡਾ ਕਲੈਕਸ਼ਨ ਦਾ ਠੇਕਾ ਹੋਇਆ ਹੈ ਆਪਣੇ।
United trading company firm ਦਾ ਨਾਮ ਹੈ the United Cooperative Labour and Construction Society Limited Fazilka, ਇਹਨਾਂ ਨੂੰ ਹੋਇਆ ਹੈਗਾ ਤੇ ਇਹ ਇੱਕ ਲੱਖ ਸਤੱਤਰ ਹਜ਼ਾਰ ਇੱਕ ਸੌ ਰੁਪਈਏ ਦੇ ਵਿੱਚ ਠੇਕਾ ਹੋਇਆ ਹੈ ਜਿਹੜਾ ਸਾਲ ਦੇ ਵਾਸਤੇ, ਦੋ ਹਜ਼ਾਰ ਪੱਚੀ ਛੱਬੀ ਦੇ ਵਾਸਤੇ।
ਜੀ ਜੀ।
ਤੇ ਉਹਦੇ ਵਾਸਤੇ ਅ, ਅਲੱਗ-ਅਲੱਗ ਵਹੀਕਲ ਦੇ ਅਲੱਗ-ਅਲੱਗ ਅ, ਚਾਹ ਵਾਲੇ ਖੋਖਿਆਂ ਦੇ ਜੋ ਵੀ ਹੈਗੇ ਨੇ ਰੇਟ ਲਿਸਟ ਸਾਡੇ ਕੋਲ ਆਈ ਹੋਈ, ਸਰਕਾਰੀ ਰੇਟ ਲਿਸਟ ਹੈਗੀ ਡੀ ਨਾਈਨਟੀ ਦੇ ਵਿੱਚ, ਸਾਡੀਆਂ ਸ਼ਰਤਾਂ ਦੇ ਵਿੱਚ ਹੈਗੀ ਹੈ।
ਹੂੰ
ਉਸ ਤੋਂ ਨਾ ਤਾਂ ਇਹ ਵੱਧ ਕੱਟ ਸਕਦੇ ਹੈਗੇ ਪਰਚੀ ਤੇ ਨਾ ਅ, ਉਸ ਤੋਂ ਅਮ, ਕੀ ਕਹਿੰਦੇ ਵਹੀਕਲਾਂ ਤੋਂ, ਜਿੰਨੇ ਵੀ ਵਹੀਕਲ ਮੈਂਸ਼ਨ ਕਰ ਰੱਖੇ ਨੇ, ਜੋ ਵੀ ਚੀਜ਼ ਮੈਂਸ਼ਨ ਕਰ ਸਕਦੇ, ਉਸ ਤੋਂ ਅਲ- ਅਲੱਗ ਚੀਜ਼ ਦੀ ਪਰਚੀ ਇਹ ਕੱਟ ਸਕਦੇ ਨੇ।
ਹੂੰ
ਤੇ ਇਹਨਾਂ ਨੇ ਹੁਣ ਦੱਸਿਆ ਜਿਵੇਂ ਵੀ ਸਾਡੇ ਆਹ ਆਹ ਇਸ ਵਹੀਕਲ ਦੀ ਕੱਟ ਰਿਹਾ, ਮੋਟਰਸਾਈਕਲ ਦੀ ਕੱਟੀ ਹੈ ਪਰਚੀ, ਇਹਨਾਂ ਨੇ ਇੱਕ ਦੋ ਤਿੰਨ ਪਰਚੀਆਂ ਕੱਟੀਆਂ ਹੈਗੀਆਂ ਨੇ।
ਹੂੰ
ਉਹ ਠੇਕੇਦਾਰ ਨੂੰ ਕਹਿ ਤਾ ਇੱਕ ਵਾਰੀ ਬੰਦ ਕਰ ਦੂਗਾ ਪਰਚੀ ਹਾਲ ਦੀ ਘੜੀ ਦੇ ਵਿੱਚ, ਵੀ ਪਹਿਲੇ ਸਾਡੇ ਕੋਲ ਆ ਕੇ ਗੱਲਬਾਤ ਕਰੇ ਸਾਰੀ, ਜੇ ਤਾਂ ਕੋਈ ਗਲਤ ਨਜਾਇਜ਼ ਕੱਟ ਰਿਹਾ ਹੈ ਤੇ ਇਹਦਾ ਠੇਕਾ ਮਤਲਬ ਕਿ ਮੁੜ ਕੇ ਫਿਰ ਅਸੀਂ ਕਾਰਵਾਈ ਵੀ ਦੂਜੇ ਪਾਸੇ ਕਰਾਂਗੇ, ਤੇ ਜੇ ਆਪਣੇ ਇਹ ਸਹੀ ਕੱਟ ਰਿਹਾ ਤਾਂ ਇਹ ਟੈਂਡਰ ਦੇ ਮੁਤਾਬਕ ਚੱਲ ਰਿਹਾ ਤਾਂ ਫਿਰ ਠੀਕ ਹੈਗਾ।
ਜੀ
ਸਰ, ਇਹਦੇ ਬਦਲੇ ਜਿਹੜਾ ਠੇਕਾ ਹੋਇਆ, ਇਹਦੇ ਬਦਲੇ ਕੰਪਨੀ ਕੀ ਦੇ ਰਹੀ ਹੈ ਅ, ਦੁਕਾਨਦਾਰਾਂ ਨੂੰ ਜਾਂ ਜਿਹੜੀ ਪਰਚੀ ਕੱਟ ਰਹੀ ਹੈ ਉਹਦੇ ਬਦਲੇ?
ਕੰਪਨੀ ਕਿਵੇਂ?
ਸਰ, ਕੋਈ ਪਾਰਕਿੰਗ ਦੀ ਸੁਵਿਧਾ ਜਾਂ ਫੈਸਿਲਿਟੀ ਕੀ ਦੇ ਰਹੀ ਹੈ?
ਉਹ ਫੈਸਿਲਿਟੀ ਕੀ ਦੇ ਰਹੀ ਹੈ ਦਿੱਤੀਆਂ ਜਾ ਰਹੀਆਂ ਇਹਨਾਂ ਵੱਲੋਂ?
ਇਹਨਾਂ ਵੱਲੋਂ ਤਾਂ ਫੈਸਿਲਿਟੀ ਤਾਂ ਕਾਹਦੀ ਦੇਣੀ ਹੈਗੀ? ਅ, ਮੰਡੀ ਦੇ ਵਿੱਚ ਜੋ ਵੀ ਵਹੀਕਲ ਆ ਰਹੇ ਹੈਗੇ ਆ, ਜੋ ਖੋਖੇ ਲੱਗ ਰਹੇ ਹੈਗੇ।
ਸਰ, ਪਾਰਕਿੰਗ ਕਿੱਥੇ ਲਵਾਉਣਗੇ ਮੰਡੀ ਦੇ ਵਿੱਚ, ਇਹ ਵੀ ਕੋਈ ਦੱਸਿਆ ਹੋਏਗਾ, ਜਗ੍ਹਾ ਮੈਂਸ਼ਨ ਕੀਤੀ ਹੋਏਗੀ ਉਹਨਾਂ ਨੇ।
ਪਾਰਕਿੰਗ ਦੀ ਕੋਈ ਜਗ੍ਹਾ ਮੈਂਸ਼ਨ ਨਹੀਂ ਕੀਤੀ ਗਈ। ਪਾਰਕਿੰਗ ਮੰਡੀ ਦੇ ਵਿੱਚ ਜੋ ਵਹੀਕਲ ਲੱਗਦੇ ਹੈ ਉਹਦੀ ਉਹਦੀ ਗੱਲ ਕਰ ਰਹੇ ਜੀ।
ਜੀ।
ਤੇ ਹਾਂ, ਐਂਟਰੀ ਫੀਸ ਤਰ੍ਹਾਂ ਹੀ ਕਹਿ ਲਓ ਤੁਸੀਂ।
ਮਤਲਬ ਫਿਰ ਤਾਂ ਐਂਟਰੀ ਫੀਸ ਹੋ ਗਈ ਜੇ ਤਾਂ, ਹਨਾ?
ਤੇ ਕੀ ਕਹਿੰਦੇ ਆ, ਜੇ ਇਹ ਅ, ਕੋਈ ਨਜਾਇਜ਼ ਕੱਟਦੇ ਆ, ਇਹਨਾਂ ਨੂੰ ਬੁਲਾਇਆ, ਹੁਣ ਚੇਅਰਮੈਨ ਸਾਹਿਬ ਵੀ ਆ ਰਹੇ ਹੈਗੇ, ਬਹਿ ਕੇ ਇਹਨਾਂ ਨੂੰ ਬੁਲਾਇਆ। ਜਿਹੜੀਆਂ ਇਹਨਾਂ ਨੇ ਨਜਾਇਜ਼ ਕੋਈ ਮੰਨ ਲਓ ਇੱਕ ਦੋ ਪਰਚੀ ਕੱਟੀ, ਇਹ ਤਾਂ ਇੱਕ ਤਾਂ ਉਹ ਵਾਪਸ ਦਵਾਵਾਂਗੇ, ਤੇ ਫਿਊਚਰ ਦੇ ਵਿੱਚ ਵੀ ਜੇ ਕੋਈ ਗਲਤ ਪਰਚੀ ਕੱਟਦੇ ਆ ਤੇ ਇਹਨਾਂ ਦੇ ਅਗੇਂਸਟ ਅਸੀਂ ਆਦੀ ਬਣਦੀ ਕਾਰਵਾਈ।
ਹੂੰ
ਸਰ, ਕੋਈ ਰੇਟ ਲਿਸਟ ਵਗੈਰਾ ਕੰਪਨੀ ਵੱਲੋਂ ਡਿਸਪਲੇ ਕੀਤੀ ਗਈ ਹੈ ਮੰਡੀ 'ਚ?
ਹਾਂ, ਇਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ ਟੈਂਡਰ ਹੋਇਆ ਹੈਗਾ, ਅਸੀਂ ਬਕਾਇਦਾ ਰਿਟਨ ਆਰਡਰ ਹੋਏ ਇਹਨਾਂ, ਸਾਰਾ ਕੁਝ ਹੋਇਆ ਹੈ ਤੇ ਫਲੈਕਸਾਂ ਵਗੈਰਾ ਬਣ ਕੇ ਤੇ ਲੱਗੀਆਂ ਵੀ ਹੋਈਆਂ, ਮੰਡੀ ਦੇ ਵਿੱਚ ਲਗਵਾਈਆਂ ਗਈਆਂ ਨੇ। ਇਹਨਾਂ ਨੂੰ ਸਾਡੇ ਟੈਂਡਰ ਦਾ ਨੰਬਰ ਵੀ ਦਿੱਤਾ ਗਿਆ, ਸਾਰਾ ਕੁਝ ਦੇ ਰੱਖਿਆ ਹੈ।
ਠੀਕ ਹੈ ਜੀ।
ਹਾਂਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।